ਲੈਗ ਹੁੰਦੀ ਹੈ ਵੀਡੀਓ ਹਨਾ।
ਓਕੇ।
ਕੱਟੋ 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 ਕੱਟੋ, ਜਲਦੀ ਕਰੋ। ਆ ਲੱਟੂ ਕੱਟ ਚੱਜ ਨਾਲ।
ਇੰਨੀ ਦੂਰੋਂ ਤੱਕ
ਹੈਂ?
ਇੱਥੇ ਹੀ ਬਣਾ ਲਾਂਗੇ।
ਹੁਣ ਤਾਂ ਚੱਕ ਲਾ, ਪੈਰਾਂ ਤੇ ਆ ਜਾਊਗਾ।
ਚੱਕ ਲਾ।
ਟਾਈਮ ਕਰੋ, ਕੀ ਹੋਇਆ ਤੁਹਾਨੂੰ ਓਏ ਫੌਜੀਓ? ਟਾਈਮ ਕਿਆ ਗਿਆ ਤੁਹਾਡਾ?
ਮੁੰਡੇ ਨੂੰ
ਲੋੜਾ ਨਾ
ਇਹਨੂੰ
ਨਾ ਨਾ ਇਹ ਤਾਂ ਯਾਰ, ਇਹ ਤਾਂ ਕੰਪਨੀ ਦੀ ਹੁੰਦੀ ਆ।
ਇਹਦੀ ਆਪਦੀ ਕੰਪਨੀ ਪੈਸਾ ਵੀ ਨਹੀਂ ਉਹ।
ਆ ਜਾ ਅੱਗੇ ਆ ਜਾ, ਥੋੜਾ ਅੱਗੇ ਆ ਜਾ, ਪਿੱਛੇ ਜਾ। ਲਿਆ।
ਉਰੇ ਆ, ਭੱਜ ਕੇ ਇੱਥੇ ਖੜੀ ਆ ਫੜ ਆਲੇ ਦੁਆਲੇ ਚੱਲ ਜਾ ਖੜੀ।
ਇੱਕ ਨੌ ਆ ਬਈ, ਇੱਕ ਗਿਆਰਾਂ, ਇੱਕ ਤੇਰਾਂ, ਇੱਕ ਪੰਦਰਾਂ। ਠੀਕ ਆ, ਫਸਟ ਰਾਉਂਡ ਖਤਮ, ਦੂਜਾ ਰਾਉਂਡ ਸ਼ੁਰੂ, ਦੂਜਾ ਰਾਉਂਡ ਸ਼ੁਰੂ।
ਓਏ।
ਖੜਾ ਖੜਾ ਹੀ ਖੜਾ ਰਹੂਗਾ। ਕੱਚਾ ਜਿਹਾ ਕੰਮ ਨਾ ਕਰਿਆ ਕਰ। ਜਲਦੀ ਲੈ ਲਾ ਉਹ ਬੰਦੇ ਦਾ।
ਅਜੇ ਦਾ।
ਸੰਧੂ ਦਾ ਬਹੁਤ ਵਧੀਆ ਭੱਜਣ ਵਾਲੇ ਜਵਾਕਾਂ ਚੋਂ ਆ। ਉਹਦਾ ਸਪੋਰਟ ਲੱਗੀ ਨਹੀਂ ਐ ਦੇ ਖਤਮ ਐ ਲਾਓ ਖੜੇ ਕਰਕੇ ਛੱਡ ਦੇ ਹੁਣ ਇਹਨੂੰ।
ਸੰਧੂ ਕਿਹੜਾ? ਖਿੱਚ ਕੇ।
ਤੀਜਾ ਰਾਉਂਡ ਸ਼ੁਰੂ, ਤੀਜਾ ਰਾਉਂਡ ਸ਼ੁਰੂ ਹੋ ਗਿਆ। ਵੈਰੀ ਗੁੱਡ, ਵੈਰੀ ਗੁੱਡ। ਆ ਗਰੁੱਪ ਥੋੜਾ ਜਿਹਾ ਪਿੱਛੇ ਤੇਜ਼ ਕਰੋ ਬਈ।
ਤੇਰੀ ਵਾਹ ਨੂੰ ਮਾਰੀਆਂ ਲੱਗ ਗਿਆ।
ਤੀਜਾ ਰਾਉਂਡ ਸ਼ੁਰੂ ਹੋ ਗਿਆ, ਤੀਜਾ।
ਹੰਡਿਆਂ ਵਾਲਾ ਖਿੱਚ।
ਚਲੋ ਚਲੋ, ਖਿੱਚ।
ਖਿੱਚਦੇ ਖਿੱਚਦੇ ਹੰਡਿਆਂ ਵਾਲਾ ਖਿੱਚਦੇ।
ਖਿੱਚ ਹੰਡਿਆ ਵਾਲਿਆ।
ਕਬੂਤਰ ਚੱਲ ਅੱਗੇ, ਸੰਦੀਪ ਭੱਜ ਅੱਗੇ ਲੈ ਜਾ।
ਜਾਂ ਤੂੰ ਵੀ ਨਾਲ ਭੱਜ ਕੇ ਸਿੱਟਿਆ ਉਹਨਾਂ ਨੂੰ। ਓਏ, ਇਹ ਹਲੇ ਖਤਮ ਕਰ ਰਹੇ ਨੇ, ਇਹ ਦੂਜਾ ਰੌਂਡ ਖਤਮ ਕਰ ਰਹੇ ਨੇ।
ਹਾਂ, ਮਣੀ ਖਿੱਚ ਖਿੱਚ ਖਿੱਚ।
ਚੱਲ ਚੱਲ, ਤੀਜਾ ਰਾਉਂਡ ਸ਼ੁਰੂ ਹੋ ਗਿਆ।
ਚੱਲ ਫੋਰਚੂਨਰ
ਕਿਹੜਾ ਬੋਲਦਾ?
ਚੱਲ ਸੰਧੂ ਚੱਲ, ਚੱਲ ਸੰਧੂ ਇੱਥੇ ਹੀ ਚੱਲ, ਕੁਛ ਨਹੀਂ ਹੁੰਦਾ, ਇੱਥੇ ਹੀ ਚੱਲ। ਦੋ ਸੌ।
ਹੰਡਾਏ ਵਾਲਾ ਕਿੱਥੇ ਆ ਓਏ?
ਕੀ ਹੋਇਆ? ਮੈਂ ਕੀ ਖਿੱਚ ਲੈਣਾ, ਖਿੱਚ ਲਾਸਟ ਕਿਹੜਾ, ਚੱਲ
ਲਾਸਟ ਕਿਹੜਾ ਲਾਸਟ ਆ ਡੋਰ ਖੋਲ ਲਾ, ਖੋਲ ਲਾ, ਸ਼ਾਬਾਸ਼। ਚੱਲ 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 ਚੱਲ, ਜਲਦੀ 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 ਖਿੱਚ ਚੱਲ।
ਖਿੱਚ ਖਿੱਚ ਸੰਗੜੇ ਵਾਲੇ।
ਹੰਡਾਏ ਵਾਲਾ ਕਿੱਥੇ?
ਅੱਗੇ ਹੋ ਜਾਣਾ।
ਖਿੱਚ ਖਿੱਚ ਹੰਡਾਏ ਵਾਲੇ।
ਚੱਲ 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 ਖੜਾ।
ਚੱਲ ਮੈਂ
ਲਾਸਟ ਕਿਹੜਾ? ਲਾ ਦੇ ਜ਼ੋਰ, ਕਬੂਤਰ ਛੱਡ ਨਾ। ਹਾਂ, ਲੱਤ ਫੜ ਕੇ ਰੱਖੋ ਦੋ ਜਾਣੇ ਓਏ ਜਲਦੀ।
ਆ ਪ੍ਰਦੀਪ, ਆ ਪ੍ਰਦੀਪ।
ਉਹ ਬਾਗਾ ਵਾਲਾ ਗਿਆ, ਉਹ ਫੜੀ ਮੋਟੂ ਉਧਰੋਂ।
ਪ੍ਰਦੀਪ ਕਿੱਧਰ ਗਿਆ?
ਉਹ ਗਿਆ ਗੇੜਾ ਲਾਉਣ।
ਉਹ ਵਗ ਗਈ।
ਖੜਦਾ ਖੜਦਾ ਖੜਦਾ, ਹਜੇ ਤਾਂ ਉੱਤੇ ਚੱਕ ਕੇ ਰੱਖ, ਖੜਦਾ ਇੱਕ ਜਾਣਾ ਹਜੇ ਇੱਧਰ ਉਧਰ ਖੜਦਾ, ਪਹਿਲਾਂ ਉੱਧਰ ਖੜਦਾ, ਜਦੋਂ ਬੁਲਾਉਂ ਫੇਰ ਖਿੱਚ ਕੇ।
ਚੱਲ ਸੰਧੂ, ਸੌ ਮੀਟਰ ਹੀ ਆ, ਚੱਲ ਖਿੱਚ,
ਗੋਪੀ ਢਿੱਲੀ ਕਰੋ।
ਚੱਲ ਚੱਲ ਸੰਧੂ ਚੱਲ,
ਚੱਲ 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 ਓਏ, ਅੱਗੇ ਲਿਆ ਅਜੇ, ਅੱਗੇ ਲਿਆ, ਅੱਗੇ ਲਿਆ। ਟਾਈਮ ਦਿਖਾ ਦੇ ਮੁੰਡੇ ਦਾ, ਕਰ ਉਹਦੇ ਕਣੀ ਤੇ ਚਾਰ ਤਰਵੰਜਾ, ਚਾਰ ਚੁਰੰਜਾ, ਪਚਵੰਜਾ, ਛਪੰਜਾ, ਖਿੱਚ। ਚਾਰ ਅਠਵੰਜਾ ਉਹਦਾ ਕਣੀ ਕਰਦੇ। ਪੰਜ ਮਿੰਟ, ਪੰਜ ਮਿੰਟ ਹੋਇਆ। ਪੰਜ ਇੱਕ, ਪੰਜ ਦੋ, ਪੰਜ ਚਾਰ, ਪੰਜ ਛੇ, ਪੰਜ ਸੱਤ, ਪੰਜ ਅੱਠ, ਪੰਜ ਨੌ, ਪੰਜ ਗਿਆਰਾਂ, ਪੰਜ ਗਿਆਰਾਂ। ਚੱਲ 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 ਚੱਲ।
ਚੱਲ ਖੁੱਡੀ ਵਾਲੇ ਚੱਲ,
ਪੰਜ ਉੱਨੀ, ਸ਼ਾਬਾਸ਼, ਪੰਜ ਉੱਨੀ ਹੋਇਆ ਅਜੇ।
ਚੱਲ ਚੱਲ ਚੱਲ।
ਪੰਜ ਤੇਈ, ਪੰਜ ਤੇਈ ਹੋਇਆ। ਪੰਜ ਛੱਬੀ, ਪੰਜ ਸਤਾਈ,
ਆਇਆ ਆਇਆ
ਚਾਚੀ ਚੱਲ।
ਪੰਜ ਤੀਹ, ਖਿੱਚੋ ਖਿੱਚੋ ਖਿੱਚੋ। ਪੰਜ ਤੇਤੀ, ਪੰਜ ਚੌਂਤੀ, ਪੰਜ ਪੈਂਤੀ, ਪੰਜ ਸੈਂਤੀ,
ਚੱਲ ਚਾਚੀ।
ਆਇਆ ਆਇਆ।
ਪੰਜ ਉਨਤਾਲੀ।
ਓਏ।
Time over.